ਹਾਂਜੀ ਮਿੱਤਰੋ, ਮੇਰੇ ਵੱਲੋਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਸ ਕਰਦਾ ਤੁਸੀਂ ਸਾਰੇ ਸਹੀ ਸਲਾਮਤ ਹੋਵੋਗੇ। ਤੇ ਅੱਜ ਆਪਾਂ ਕਰਨੀ ਹੈ ਕਣਕ ਤੇ ਸਪਰੇਅ। ਡੈਡੀ ਲੈਣ ਗਿਆ ਪੈਟਰੋਲ ਪੈਟਰੋਲ ਪੰਪ ਤੋਂ। ਇੱਥੇ ਆਪਣੇ ਨੇੜੇ ਪੈਟਰੋਲ ਪੰਪ ਹੈਗਾ ਸ਼ਹਿਰ ਵਾਲੇ ਰਾਹ ਤੇ, ਉੱਥੋਂ ਡੈਡੀ ਪੈਟਰੋਲ ਲੈਣ ਗਿਆ। ਤੇ ਭੁੰਡਾ ਦੀ ਆਪਾਂ ਸਰਵਿਸ ਕਰਾਉਣੀ ਸੀ, ਐਤਕੀ ਕਰਾਈ ਨਹੀਂ ਗੀ। ਇਹਨੂੰ ਅਗਲੀ ਵਾਰ ਸਪਰੇਅ ਵੇਲੇ ਦੇਖਾਂਗੇ, ਦੇਖਦੇ ਹੁਣ ਚੱਲਦਾ ਕਿ ਨਹੀਂ ਚੱਲਦਾ। ਜੇ ਚੱਲ ਗਿਆ ਤਾਂ ਇਹਦੇ ਨਾਲ ਹੀ ਕਰਾਂਗੇ। ਆ ਰਿਹਾ ਆਪਣਾ ਭੁੰਡਾ। ਦੇਖਦੇ ਆ ਚੱਲਦਾ ਕਿ ਨਹੀਂ। ਹਾਂਜੀ ਮਿੱਤਰੋ, ਹੁਣ ਲੈ ਕੇ ਆਂਦਾ ਪੈਟਰੋਲ ਤੇ ਆ ਚਲਾਉਣੇ ਆ। ਆਹ ਭੁੰਡਾ ਹੈਗਾ 25 ਲੀਟਰ ਦਾ, 25 ਲੀਟਰ ਦਾ ਨਾ ਡੈਡੀ ਆ ਸਪਰੇਅ ਪੰਪ ਹੈ ਡੈਡੀ। ਲਾ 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 ਆ, ਮੈਂ ਲਾ ਦੇਣਾ 25 ਲੀਟਰ ਦਾ ਨਾ। ਆਵੇ ਲਿਖਿਆ ਆਹ ਤੇਲ ਪਾ ਕੇ ਤੇ ਮਗਲੈਲ ਪਾਈ ਜਾਂਦਾ ਸੀ ਮੈਂ ਇਹ ਚ। ਲੈ ਲਾ ਕਰ
ਥੋੜਾ ਜਿਹਾ ਮਗਲੈਲ ਪਾ ਗਿਆ ਜੀ।
ਇਹ ਚ ਖੜ ਜਾ ਤੂੰ ਕਹਿੰਦਾ ਪੈਟਰੋਲ ਪੰਪ। ਮਿੱਤਰੋ, ਨਾਲ ਨਾਲ ਮਗਲੈਲ ਪੀਕ ਜੀ ਪਾਈ ਬੈਠੇ ਸੀ ਸਾਰਾ, ਕੱਲ ਆਪਾਂ ਪਾਇਆ ਸੀ ਉੱਤੇ।
ਪਹਿਲਾਂ ਇੰਨਾ ਕੀ ਪਾ ਗਈ ਇਹਨੇ ਚਲਾ ਕੇ ਜਦੋਂ ਚੱਲੇ ਨਾ।
ਬਹੁਤਾ ਮਗਲੈਲ ਗੇਅਰ ਪਾਤਾ ਇਹਦਾ ਪੰਜਵਾਂ। ਇੱਥੋਂ ਇਹਨੂੰ ਮੈਨੂੰ ਲੱਗਦਾ ਇੱਥੇ ਕੁ ਕਰ ਦਈਏ ਇਹਨੂੰ। ਇੱਥੇ ਇੱਥੇ ਰੇਸ ਰੱਖ ਗਏ ਇਹਦੀ, ਰੇਸ ਰੱਖ ਗਏ। ਇੰਨੀ ਕੁ ਠੀਕ ਹੈ ਰੇਸ। ਤੇ ਗੇਅਰ ਕਿੱਥੇ ਇਹਦੇ? ਤੇਲ ਚੜਾ ਦਈਏ ਤੁਹਾਨੂੰ, ਥੱਲੋਂ ਨੱਪ ਕੇ ਚੜ ਜਾਂਦਾ। ਆਣਾ।
ਪਹਿਲਾਂ ਇਹਨਾਂ ਕੁ ਪਾਣੀ ਕੱਢ ਕੇ ਵੇਖ।
ਹਾਂਜੀ ਮਿੱਤਰੋ, ਤੇ ਹੁਣ ਸਰਵਿਸ ਕਰਨ ਲੱਗ ਗਏ। ਭੁੰਡਾ ਆਪਣਾ ਚੱਲਿਆ ਨਹੀਂ ਸੀ, ਖਰਾਬ ਹੋ ਗਿਆ ਸੀਗਾ।
ਬਾਈ ਜੀ ਕਰ ਹਾਂ ਪਾਣੀ ਦੇ ਬੱਤੀ ਵਾਲੀ ਕਹਿੰਦਾ ਹੈ ਇਹ ਬਈ ਇਹ ਸਾਹਮਣੇ ਵਾਲਾ।
ਹਾਂਜੀ ਮਿੱਤਰੋ, ਸਪਰੇਅ।
ਬਹੁਤ ਆ।
ਤਣੀਆਂ ਠੀਕ ਆ। ਆ ਬਾਂਹ ਚ ਛਿੜਕਣੀ ਆ ਤੇ ਇਹ ਚ ਮੈਨੂੰ ਲੱਗਦਾ 11 ਭੁੰਡੇ ਪੈ ਜਾਣਗੇ, 11 12। ਮੈਂ ਅਗਲਾ ਗੇੜਾ ਛਿੜਕੂੰਗਾ ਆ, ਤੂੰ ਲਾ ਕੇ।
ਥੱਲੇ ਧਰਤੀ 'ਚ ਹੀ ਬਹਿ ਜਾਊਗਾ। ਲੈ ਢੱਕਣ, ਢੱਕਣ ਇਹਦਾ।
ਆ ਪਿਆ ਮਗਰ। ਸਿਮਰ ਛੋੜ ਜੋ ਕੁੰਗਾ ਪੂਰੀ ਭੱਜ।
ਚੱਲ ਬੰਦ।
ਬੰਦ ਕਰ ਦੇ ਮੋਟਰ। ਲੈ ਮੈਂ ਸਟਾਰਟ ਕਰਾਂ।
ਕਰ ਦੇ। ਚਾਰ ਤਾਂ ਮਾਰੇ ਹੁਣ ਕਿਹੜਾ ਸੱਟਾ ਸੱਟਾ ਨਹੀਂ ਕਿੱਥੇ। ਉਹਨਾਂ ਨੇ ਪਾਣੀ ਪੀਣਾ ਇੱਥੇ। ਆ ਬੁੱਧੀ ਬਾਲਟੀ ਤੇ ਪਾਣੀ ਤਾਂ ਫਿਰ
ਆ ਆਪਾਂ ਬੱਦਰੀਆਂ ਵੀ ਨਵੀਆਂ ਪਵਾ ਲਈਆਂ ਸੀਗੀਆਂ, ਗੰਨ ਵੀ ਨਵੀਂ ਪਵਾ ਲਈ ਸੀ, ਸੁੱਚ ਵੀ ਨਵੀਂ ਪਵਾ ਲਈ ਸੀ, ਆ ਵੀ ਨਵਾਂ ਪਵਾ ਲਿਆ ਸੀ, ਉਹ ਵੀ ਨਵਾਂ ਪਵਾ ਲਿਆ ਸੀਗਾ। ਸਾਰਾ ਕੁਛ ਹੀ ਨਵਾਂ ਕਰਤਾ। ਸਟਾਰਟ ਵੀ ਅੱਧੇ ਹੱਥ ਨਾਲ ਹੁੰਦਾ।
ਬਾਅਦ ਕੀ ਸਿੱਟੀ ਆ?
ਕੀ?
ਰੂੜੀ ਬਾਲਟੀ ਸਿੱਟੀ ਸੀ।
ਉਹ ਮੈਂ ਤਾਂ ਕਦੇ ਰੂੜੀ ਰੇੜੀ ਨਹੀਂ ਚੱਕੀ, ਕਿੰਨਾ ਚਿਰ ਹੋ ਗਿਆ। ਚੱਪਾ ਲਾ ਦੇ। ਉਹਦਾ।
ਹਾਂਜੀ ਮਿੱਤਰੋ, ਤੇ ਸਿਮਰ। ਹਾਂਜੀ ਮਿੱਤਰੋ, ਤਿਆਰ ਹੈਗਾ ਕਿਆਰਾ ਛਿੜਕਣ ਵਾਲਾ। ਕਿੰਨੇ ਭੂੰਡ ਪਾਤੇ? ਮੈਂ ਤਾਂ ਅੱਧੇ ਅੱਧੇ ਚੱਕਦਾ ਸੀਗਾ, ਕਿਉਂਕਿ ਪਹਿਲੀ ਵਾਰ ਚੱਕਣ ਲੱਗਿਆ ਸੀ। ਤੇ ਸਿਮਰ ਨੇ ਇੱਕ ਹੀ ਭੂੰਡ ਚੱਕਿਆ, ਹੁਣ ਇਹਨੂੰ ਚੁਕਾਉਣੇ ਆ। ਪੈਟਰੋਲ ਵਾਹਵਾ ਖਾ ਗਿਆ ਹਨਾ ਜਿਹੜੀ।
ਉਹ 200 ਦਾ ਲੱਗ ਜੂ, ਫੇਰ ਕੀ ਆ, ਆਪਾਂ ਕਿਹੜਾ ਦਿਹਾੜੀ ਵਾਲੇ ਹੁੰਦਾ।
ਬਾਈ ਇਸ ਤਰ੍ਹਾਂ ਹੁੰਦਾ।
ਇਹ ਬੁੱਕੀਆਂ ਭਰ ਜਾਣਗੀਆਂ, ਰੇਸ ਕਰ ਦੇਣਾ ਵਾਲੀ ਮੁੜ ਕੇ। ਇਹ ਤਾਂ ਏਜੰਸੀ ਤੋਂ ਕੱਢ ਕੇ ਲਿਆਂਦਾ ਮਸਾਂ ਹਸਪਤਾਲ ਚੋਂ ਫੇਰ।
ਹਾਂਜੀ ਮਿੱਤਰੋ, ਤੇ ਛੋਟਾ ਜਿਹਾ ਕਿਆਰਾ ਰਹਿ ਗਿਆ, ਡੈਡੀ ਛਿੜਕੀ ਜਾਂਦਾ। ਆਪਾਂ ਛਿੜਕਿਆ ਸੀ ਆਹ ਸਾਰਾ ਕਿਆਰਾ ਤੇ ਇੱਧਰ ਦੋ ਦਿਨ। ਹੁਣ ਡੈਡੀ ਫੇਰ ਲੱਗ ਗਿਆ। ਭੂੰਡੇ ਦੀ ਸਰਵਿਸ ਇੱਕ ਨੰਬਰ ਆ। ਭੂੰਡਾ ਛਾਲਾਂ ਮਾਰਦਾ।
ਕਰਦੇ ਬਾਥੂ ਹੀ ਨਾਲ।
ਕਿਤੇ ਕਿਤੇ ਕੇਸ ਆਉਂਦੇ।
ਕਾਹਦਾ?
ਕਿਤੇ ਕਿਤੇ ਆਉਂਦਾ ਇੰਨਾ ਜ਼ਿਆਦਾ।
ਕਿੰਨੇ ਕੁ ਰਹਿ ਗਏ ਡੈਡੀ ਭੂੰਡੇ? ਭੂੰਡੇ ਕਿੰਨੇ ਕੁ ਰਹਿ ਗਏ? ਇੱਕ ਹੀ ਰਹਿ ਗਿਆ? ਹੈਂ? ਉਹ ਦੋ।
ਕਰ ਦਿੰਦਾ ਨਾਲ ਹੀ ਪਾ ਦਿੰਦਾ ਬਾਅਦ।
ਫਿਰ ਉਧਰ ਹੁਣ ਕਰਨੀ ਆ?
ਬਾਅਦ ਨਾਲ ਵੀ ਹੈ।
ਨਹੀਂ, ਨਹੀਂ, ਇਹ ਤਾਂ ਕਿਤੇ ਕਿਤੇ ਹੀ ਆ, ਉਹਨਾਂ ਦੇ।
ਕੱਲ੍ਹ ਨੂੰ ਹੀ ਕਰ ਦਾਂਗੇ ਕਿ ਹੁਣ ਹੀ ਕਰਨੀ ਆ? ਕੱਲ੍ਹ ਨੂੰ ਹੀ ਕਰਾਂਗੇ। ਆ ਮਿੱਤਰੋ, ਐਂ ਸਟਾਰਟ ਹੋ ਜਾਂਦਾ।